ਫਰੈਂਡਸ, ਹੋਰ ਕੀ ਹਾਲ ਚਾਲ? ਸਾਰੇ ਵਧੀਆ ਹੋਣਗੇ। ਆਪਾਂ ਲਿਆਂਦੀਆਂ ਫਰੈਸ਼ ਫਰੈਸ਼ ਰਾਮਾ ਤੋਰੀਆਂ, ਠੀਕ ਹੈ ਜੀ। ਤੇ ਰਾਮਾ ਤੋਰੀਆਂ ਤੇ ਅੱਜ ਬਣਾਵਾਂਗੇ ਕਾਲੇ ਚਨੇ। 1 ਕਿਲੋ ਰਾਮਾ ਤੋਰੀਆਂ ਤੇ ਆਪਾਂ ਲੈ ਲਏ ਆ ਇੱਕ ਕਟੋਰੀ ਵੱਡੇ ਕਾਲੇ ਚਨੇ। ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਤੇ ਆਪਾਂ 2-3 ਘੰਟਿਆਂ ਲਈ ਭਿਓ ਦੇਵਾਂਗੇ। ਮੁੜ ਕੇ ਇਹਨਾਂ ਨੂੰ ਉਬਾਲ ਕੇ ਰਾਮਾ ਤੋਰੀਆਂ ਨੂੰ ਇੱਧਰ ਛਿੱਲ ਕੇ ਕੱਟ ਕੇ ਰੱਖ ਲੈਂਦੇ, ਫਿਰ ਆਪਾਂ ਇਹਨਾਂ ਨੂੰ ਭਿਓ ਦਿੰਦੇ, ਠੀਕ ਹੈ। ਤੜਕਾ ਲਾ ਕੇ ਪੂਰੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਹੋ ਚੁੱਕੇ ਚਨੇ ਭਿੱਜਿਆਂ ਨੂੰ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਅੰਦਰ ਪਾਵਾਂਗੇ 1 ਚਮਚ ਨਮਕ ਦਾ। ਇਹਨੂੰ ਲਵਾ ਲਾਂਗੇ ਦੋ ਤਿੰਨ ਸੀਟੀਆਂ ਤਾਂ ਕਿ ਚਨੇ ਪੱਕ ਜਾਣ। ਇੰਨੀ ਦੇਰ ਆਪਾਂ ਰਾਮਾ ਤੋਰੀਆਂ ਵੀ ਕੱਟ ਚੁੱਕੇ ਆ। ਇਹਨੂੰ ਕਰ ਦਾਂਗੇ ਬੰਦ ਆਪਾਂ ਤੇ ਲਵਾ ਲਾਂਗੇ ਸੀਟੀਆਂ ਦੋ ਤਿੰਨ, ਠੀਕ ਹੈ ਜੀ। ਆਪਾਂ ਰਾਮਾ ਤੋਰੀਆਂ ਕੱਟ ਕੇ ਰੱਖਤੀਆਂ ਵਾ, ਹੁਣ ਢੱਕ ਦਿੰਨੇ ਆ। ਜਿੰਨੀ ਦੇਰ ਲੱਗਦੀਆਂ ਤਿੰਨ ਸੀਟੀਆਂ ਚਨਿਆਂ ਨੂੰ, ਉਨੀ ਦੇਰ ਆਪਾਂ ਕਰ ਲੈਂਦੇ ਆ ਮਸਾਲੇ ਦੀ ਤਿਆਰੀ। ਚਲੋ ਜੀ, ਹੁਣ ਲੈਂਦੇ ਆਪਾਂ ਪਿਆਜ਼ ਵਗੈਰਾ, ਠੀਕ ਹੈ ਜੀ। ਜਿੱਦਾਂ ਕਿ ਉਨੀ ਦੇਰ ਆਪਣੇ ਚਨੇ ਉਬਲਦੇ, ਉਨੀ ਦੇਰ ਲੈ ਲਾਂਗੇ ਆਪਾਂ ਪਿਆਜ਼, ਇੱਕ ਵੱਡਾ ਸਾਈਜ਼ ਦਾ, ਇੱਕ ਮੀਡੀਅਮ, ਥੋੜ੍ਹਾ ਜਿਹਾ ਅਦਰਕ, ਥੋੜ੍ਹਾ ਜਿਹਾ ਲਸਣ। ਇਹਨੂੰ ਆਪਾਂ ਹੁਣ ਬਰੀਕ ਬਰੀਕ ਕੱਟ ਕੇ ਰੱਖ ਲਾਂਗੇ ਤੇ ਦੇਖਦੇ ਹਾਂ ਗੈਸ ਤੇ ਚਨੇ ਉਬਲ ਗਏ ਹੋਣੇ, ਉਹਨਾਂ ਨੂੰ ਵੀ ਚੈੱਕ ਕਰ ਲੈਂਦੇ ਇੱਕ ਵਾਰੀ। ਲੱਗ ਚੁੱਕੀਆਂ, ਹੁਣ ਇਹਨੂੰ ਆਪਾਂ ਚੈੱਕ ਕਰ ਲਾਂਗੇ ਚਨਿਆਂ ਨੂੰ ਕਿ ਹੋ ਗਏ ਕਿ ਨਹੀਂ। ਚਨੇ ਆਪਣੇ ਤੁਸੀਂ ਦੇਖ ਸਕਦੇ ਹੋ ਉਬਲ ਚੁੱਕੇ ਆ ਚੰਗੀ ਤਰ੍ਹਾਂ, ਛਿਲਕਾ ਵੀ ਇਹਨਾਂ ਦਾ ਉਤਰ ਚੁੱਕਾ। ਇੱਕ ਸਾਈਡ ਰੱਖਤੀ ਆਪਾਂ ਕੜਾਹੀ ਧੋ ਕੇ, ਵਿੱਚ ਪਾਵਾਂਗੇ ਆਪਾਂ ਤੇਲ ਤੜਕੇ ਵਾਸਤੇ। ਤੜਕੇ ਦਾ ਸਮਾਨ ਕੱਟ ਲਿਆ ਵਾ, ਤੁਸੀਂ ਦੇਖ ਸਕਦੇ ਹੋ। ਰਫਲੀ ਰਫਲੀ ਪਿਆਜ਼ ਕੱਟੇ ਆ, ਅਦਰਕ, ਲਸਣ ਬਹੁਤ ਜ਼ਰੂਰੀ ਇਹਦੇ ਵਿੱਚ, ਤੇ ਰਾਮਾ ਤੋਰੀਆਂ ਵੀ ਆਪਾਂ ਧੋ ਲਈਆਂ ਹੋਈਆਂ, ਠੀਕ ਹੈ ਜੀ। ਹੁਣ ਆਪਾਂ ਇਹਦੇ ਅੰਦਰ ਕਰਾਂਗੇ ਐਡ ਤੇਲ। ਤੇਲ ਥੋੜ੍ਹਾ ਐਕਸਟਰਾ ਪਾਈਓ, ਕਿਉਂਕਿ ਸੁੱਕੀ ਸਬਜ਼ੀ ਤੇਲ ਥੋੜ੍ਹਾ ਜ਼ਿਆਦਾ ਲੱਗਦਾ, ਥੋੜ੍ਹਾ ਵਧੀਆ ਭੁੱਜਦੀ ਹੈ ਤੇ ਵਧੀਆ ਬਣਦੀ ਚੀਜ਼। ਤੇਲ ਗਰਮ ਹੋ ਚੁੱਕਾ, ਸਾਰਿਆਂ ਤੋਂ ਪਹਿਲਾਂ ਪਾਵਾਂਗੇ ਆਪਾਂ ਲਸਣ, ਨਾਲ ਹੀ ਇਹਦੇ ਅੰਦਰ ਐਡ ਕਰ ਦਾਂਗੇ ਆਪਾਂ ਅਦਰਕ। ਇਹਨੂੰ ਇੱਕ ਵਾਰੀ ਮਾੜਾ ਜਿਹਾ ਭੁੰਨ ਲਾਂਗੇ। ਨਾਲ ਹੀ ਐਡ ਕਰ ਦਾਂਗੇ ਆਪਾਂ ਪਿਆਜ਼। ਇਹਨਾਂ ਦੇ ਭੁੱਜਦੇ ਭੁੱਜਦੇ ਆਪਾਂ ਕਰ ਲੈਂਦੇ ਹਾਂ ਹਰੀਆਂ ਮਿਰਚਾਂ ਤੇ ਟਮਾਟਰ ਨੂੰ ਗ੍ਰਾਈਂਡ, ਠੀਕ ਹੈ ਜੀ। ਤੇ ਇੱਕ ਆਪਾਂ ਵੱਡਾ ਸਾਈਜ਼ ਦਾ ਟਮਾਟਰ ਲਿੱਤਾ, ਹਰੀਆਂ ਮਿਰਚਾਂ ਲਿੱਤੀਆਂ ਤੇ ਆਪਣੇ ਪਿਆਜ਼ ਭੁੱਜ ਗਏ ਆ, ਜ਼ਿਆਦਾ ਨਹੀਂ ਆਪਾਂ ਬਰਾਊਨ ਕਰਨੇ। ਇਹਦੇ ਅੰਦਰ ਐਡ ਕਰ ਦਾਂਗੇ ਕਾਲੇ ਚਨੇ ਜੋ ਉਬਾਲੇ, ਕਿਉਂਕਿ ਮਸਾਲੇ ਦੇ ਵਿੱਚ ਹੀ ਇਹਨੂੰ ਐਡ ਕਰਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਕਾਲੇ ਚਨੇ ਵੀ ਭੁੱਜ ਚੁੱਕੇ ਨੇ ਚੰਗੀ ਤਰ੍ਹਾਂ। ਹੁਣ ਇਹਦੇ ਅੰਦਰ ਐਡ ਕਰ ਦਾਂਗੇ ਆਪਾਂ ਹਰੀਆਂ ਮਿਰਚਾਂ, ਟਮਾਟਰ ਪੀਸੇ ਸੀ ਜਿਹੜੇ।
ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਇੱਕ ਵਾਰੀ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਆ ਚਨੇ ਕਾਲੇ ਤੇ ਰਾਮਾ ਤੋਰੀਆਂ ਦੀ ਸਬਜ਼ੀ। ਪਾਵਾਂਗੇ ਆਪਾਂ ਇਹਦੇ ਵਿੱਚ ਮਸਾਲੇ, 1.5 ਚਮਚ ਨਮਕ ਦਾ, ਕਿਉਂਕਿ ਰਾਮਾ ਤੋਰੀਆਂ ਥੋੜ੍ਹੀਆਂ ਆਪਣੀਆਂ ਜ਼ਿਆਦਾ। ਲਾਲ ਮਿਰਚ ਪਾਊਡਰ ਦਾ 1 ਚਮਚ, ਇੱਕ ਥੋੜ੍ਹਾ ਜ਼ਿਆਦਾ ਹੋਰ ਕਰ ਲਓ। ਥੋੜ੍ਹਾ ਗਰਮ ਮਸਾਲਾ, ਹਾਂਜੀ, 1 ਚਮਚ ਪੂਰਾ ਗਰਮ ਮਸਾਲੇ ਦਾ, ਅੱਧਾ ਚਮਚ ਹਲਦੀ ਪਾਵਾਂਗੇ ਇਹਦੇ ਵਿੱਚ। ਇਹਨੂੰ ਹੁਣ ਥੋੜ੍ਹੀ ਦੇਰ ਭੁੰਨ ਲਾਂਗੇ। ਜਿੱਦਾਂ ਤੁਸੀਂ ਦੇਖ ਸਕਦੇ ਹੋ, ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਚੁੱਕਾ। ਹੁਣ ਇਹਦੇ ਅੰਦਰ ਆਪਾਂ ਕਰ ਦਾਂਗੇ ਐਡ ਰਾਮਾ ਤੋਰੀਆਂ, ਠੀਕ ਹੈ, ਜਿਹੜੀਆਂ ਆਪਾਂ ਧੋ ਕੇ ਰੱਖੀਆਂ। ਫਰੈਂਡਸ, ਆਪਾਂ ਰਾਮਾ ਤੋਰੀਆਂ ਐਡ ਕਰਤੀਆਂ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇਹਨੂੰ ਸਿਮ ਤੇ ਪਕਾਉਂਗੇ ਜਿੰਨਾ ਤੁਸੀਂ, ਉਨੀ ਜ਼ਿਆਦਾ ਵਧੀਆ ਸਬਜ਼ੀ ਬਣੂਗੀ। ਮੀਡੀਅਮ ਸਾਈਜ਼ ਸੇਕ ਤੇ, ਤਾਂ ਕਿ ਰਾਮਾ ਤੋਰੀਆਂ ਦੇ ਅੰਦਰ ਤੱਕ ਮਸਾਲੇ ਪੂਰੇ ਐਡ ਹੋ ਜਾਣ। ਥੋੜ੍ਹੀ ਦੇਰ ਹਾਈ ਤੇ ਕਰਿਓ ਇਹਨੂੰ, ਉਸ ਤੋਂ ਬਾਅਦ ਇਹਨੂੰ ਆਪਾਂ ਮੀਡੀਅਮ ਆਂਚ ਤੇ ਕਰਕੇ ਪਕਾ ਲਾਂਗੇ, ਠੀਕ ਹੈ ਜੀ। ਬਣਨ ਤੋਂ ਬਾਅਦ ਇਹਦੀ ਤੁਸੀਂ ਲੁੱਕ ਚੈੱਕ ਕਰਿਓ, ਜੇ ਵਧੀਆ ਲੱਗੂਗੀ ਕਮੈਂਟਾਂ 'ਚ ਜ਼ਰੂਰ ਦੱਸ ਦਿਓ। ਮਿੰਟ ਹੋ ਚੁੱਕੇ ਆ ਪੱਕਦੀਆਂ ਨੂੰ, ਪਾਣੀ ਕਿੰਨਾ ਛੱਡ ਚੁੱਕਾ। ਆਪਾਂ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਸੁਕਾ ਦੇਣਾ। ਹਜੇ ਇਹਨਾਂ ਨੂੰ ਆਪਾਂ ਹਾਈ ਫਲੇਮ ਤੇ ਹੀ ਪਕਾਵਾਂਗੇ। ਜਦੋਂ ਪਾਣੀ ਇਹਦਾ ਸੁੱਕ ਜੂਗਾ, ਫੇਰ ਰੜੂਗੀਆਂ, ਉਸ ਤੋਂ ਬਾਅਦ ਬਹੁਤ ਵਧੀਆ ਟੇਸਟੀ ਸਬਜ਼ੀ ਬਣੇਗੀ। ਤੁਸੀਂ ਦੇਖ ਸਕਦੇ ਹੋ ਪਾਣੀ ਛੱਡ ਗਈਆਂ ਰਾਮਾ ਤੋਰੀਆਂ, ਕਿਉਂਕਿ ਤਾਜ਼ੀਆਂ ਰਾਮਾ ਤੋਰੀਆਂ ਫਰੈਸ਼, ਇਸ ਕਰਕੇ ਛੱਡਦੀਆਂ ਸਾਰੀਆਂ ਹੀ ਆ। ਜਦੋਂ ਆਪਾਂ ਥੋੜ੍ਹੀ ਤਾਜ਼ੀ ਰਾਮਾ ਤੋਰੀ ਤੋੜ ਕੇ ਲਿਆਉਂਦੇ ਆ, ਥੋੜ੍ਹਾ ਜ਼ਿਆਦਾ ਪਾਣੀ ਛੱਡ ਜਾਂਦੇ। ਹੁਣ ਇਹਨੂੰ ਆਪਾਂ ਸਿਮ ਤੇ ਕਰਤਾ, ਆਪਾਂ ਢੱਕਣਾ ਨਹੀਂ ਇਹਨਾਂ ਨੂੰ, ਕਿਉਂਕਿ ਨਹੀਂ ਤਾਂ ਜ਼ਿਆਦਾ ਪਾਣੀ ਛੱਡ ਜੂਗੀਆਂ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਦਾ ਸੁੱਕਣ ਦੇਵਾਂਗੇ ਤੇ ਸਬਜ਼ੀ ਇਹਦੀ ਚੰਗੀ ਤਰ੍ਹਾਂ ਬਣ ਜਾਏਗੀ ਵਧੀਆ ਟੇਸਟੀ। ਫਲੇਮ ਆਪਣਾ ਥੋੜ੍ਹਾ ਮੀਡੀਅਮ ਕਰ ਦਾਂਗੇ। ਮੀਡੀਅਮ ਗੈਸ ਕਰਤਾ ਵਾ ਥੋੜ੍ਹਾ ਜਿਹਾ, ਤਾਂ ਕਿ ਨੀਚੇ ਵੀ ਨਾ ਲੱਗੇ ਸਬਜ਼ੀ ਤੇ ਸਬਜ਼ੀ ਪੱਕ ਵੀ ਜਾਵੇ ਤੇ ਤਰੀ ਵੀ ਇਹਦੀ ਬਿਲਕੁਲ ਸੁੱਕ ਜੇ। ਤੁਸੀਂ ਦੇਖ ਸਕਦੇ ਹੋ ਪਹਿਲਾਂ ਪੂਰੀ ਕੜਾਹੀ ਭਰੀ ਸੀ, ਨਿਸ਼ਾਨੀ ਚੈੱਕ ਕਰ ਸਕਦੇ, ਇੱਥੋਂ ਤੱਕ ਸੀ। ਹੁਣ ਸਬਜ਼ੀ ਜਿੱਦਾਂ ਜਿੱਦਾਂ ਬਣਨੀ, ਉੱਦਾਂ ਉੱਦਾਂ ਇਹ ਥੋੜ੍ਹੀ ਹੋਈ ਜਾਣੀ। ਇਹ ਦੇਖਣ ਨੂੰ ਸਬਜ਼ੀਆਂ ਬਹੁਤ ਜ਼ਿਆਦਾ ਲੱਗਦੀ ਹੁੰਦੀ ਵੀ ਜ਼ਿਆਦਾ ਜੋ ਕੱਟਦੇ ਆ, ਜਦੋਂ ਆਪਾਂ ਬਣਾਉਂਦੇ ਆ ਉਦੋਂ ਥੋੜ੍ਹੀ ਜਾਂਦੀ। ਸਾਗ ਹੋ ਗਿਆ, ਪਾਲਕ ਹੋ ਗਿਆ, ਸੁੱਕੀਆਂ ਸਬਜ਼ੀਆਂ ਦਾ ਇਹੀ ਹੁੰਦਾ ਵਾ, ਘੀਆ ਕੱਦੂ ਹੋ ਗਿਆ। ਹੈਲਦੀ ਰੈਸਪੀ ਨਾਲੇ ਟੇਸਟੀ ਐਂਡ ਬੈਸਟ। ਤੁਸੀਂ ਦੇਖ ਸਕਦੇ ਹੋ ਹੋਰ ਸਬਜ਼ੀ ਘੱਟ ਹੋ ਚੁੱਕੀ ਆ, ਪਾਣੀ ਘੱਟ ਗਿਆ ਕਾਫੀ ਜ਼ਿਆਦਾ। ਤੇ ਹੁਣ ਆਪਾਂ ਇਹਨੂੰ ਹਾਈ ਫਲੇਮ ਤੇ ਕੋਲ ਖੜ੍ਹੇ ਹੋ ਕੇ ਪਕਾ ਲਾਂਗੇ।
ਹੁਣ ਤੁਸੀਂ ਦੇਖ ਸਕਦੇ ਹੋ, ਸਾਈਡਾਂ ਤੋਂ ਤੇਲ ਛੱਡਤਾ ਸਬਜ਼ੀ ਨੇ, ਕਿਉਂਕਿ ਇਹੀ ਨਿਸ਼ਾਨੀ ਹੈ ਵੀ ਸਬਜ਼ੀ ਆਪਣੀ ਤਿਆਰ ਹੋ ਚੁੱਕੀ ਹੈ। ਦੇਖ ਸਕਦੇ ਹੋ ਤੁਸੀਂ, ਸਾਈਡਾਂ ਸਾਰੀਆਂ ਤੇਲ ਛੱਡ ਚੁੱਕੀਆਂ। ਹੁਣ ਇਹਦਾ ਫਾਈਨਲ ਬਣ ਚੁੱਕੀ ਆਪਣੀ ਸਬਜ਼ੀ। ਹੁਣ ਆਪਾਂ ਤੁਹਾਨੂੰ ਪਲੇਟਿੰਗ ਕਰਕੇ ਦਿਖਾਵਾਂਗੇ, ਨਾਲ ਬਣਾਵਾਂਗੇ ਆਪਾਂ ਪਰਾਂਠੇ, ਨਾਲ ਬਣਾਵਾਂਗੇ ਚਾਹ। ਤੇ ਟੇਸਟੀ ਟੇਸਟੀ ਸਬਜ਼ੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟਾਂ 'ਚ ਜ਼ਰੂਰ ਦੱਸਿਓ, ਠੀਕ ਹੈ ਜੀ। ਫਰੈਂਡਸ, ਆਪਣੀ ਫਾਈਨਲੀ ਪਲੇਟਿੰਗ ਹੋ ਚੁੱਕੀ ਹੈ ਤਿਆਰ। ਚਨੇ ਔਰ ਰਾਮਾ ਤੋਰੀ ਦੀ ਸਬਜ਼ੀ, ਨਾਲ ਹੈਗੀ ਚਟਨੀ ਪਿਆਜ਼, ਹਰੀ ਮਿਰਚ ਔਰ ਟਮਾਟਰ ਦੀ, ਜੋ ਧਰੁਵ ਨੂੰ ਬਹੁਤ ਪਸੰਦ ਹੈ, ਇਸ ਕਰਕੇ ਉਹਦੇ ਵਾਸਤੇ ਬਣਾ ਲਈ ਸੀ। ਨਾਲ ਬਣਾਇਆ ਆਪਾਂ ਪਰਾਂਠਾ, ਜੋ ਸੁੱਕੀ ਸਬਜ਼ੀ ਦੇ ਨਾਲ ਸਵਾਦ ਲੱਗਦਾ। ਧਰੁਵ ਨੇ ਚਾਹ ਤੇ ਪੀਣੀ ਨਹੀਂ ਸੀ। ਜੇ ਤੁਹਾਨੂੰ ਵਧੀਆ ਲੱਗੂਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲਦੇ ਆ ਨੈਕਸਟ ਰੈਸਪੀ ਦੇ ਨਾਲ।